ਜੈ ਹੋ ਮਾਲਕਾਂ ਦੀ, ਜੈ ਦਾਤਿਆਂ ਦੀ, ਜੈ ਪੀਰਾਂ ਫਕੀਰਾਂ ਦੀ, ਜੈ ਖਵਾਜਾ ਜੀ ਦਰਬਾਰ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਸੋ ਆਪ ਦੋਸਤ ਮਿੱਤਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। ਸੋ ਅੱਜ ਤੁਹਾਨੂੰ ਮੇਰੇ ਦੋਸਤੋ ਜਿਹੜੇ YouTube ਦੇ ਮਾਧਿਅਮ ਰਾਹੀਂ ਜੁੜੇ ਹੋਏ ਹੈ, ਸੋ ਇੱਕ ਸ਼ਰੀਰ ਝਾੜੇ ਦਾ ਮੰਤਰ ਹੈ। ਕਿਸੇ ਤਰ੍ਹਾਂ ਵੀ ਤੇ ਝਾ ਸਰੀਰ ਨੂੰ ਪ੍ਰੋਬਲਮ ਹੋਵੇ, ਨਜ਼ਰ ਲੱਗੀ ਹੋਵੇ ਅਤੇ ਮਾੜੀ ਹਵਾ ਦੀ ਪ੍ਰੋਬਲਮ ਹੋ ਗਈ ਹੋਵੇ, ਅਤੇ ਉਹਦੇ ਝਾੜੇ, ਸਰੀਰ ਝਾੜੇ ਦਾ ਮੰਤਰ ਹੈ। ਝਾੜਾ ਪਾਉਂਗੇ, ਸਰੀਰ ਜਿਹੜਾ ਰੋਗੀ ਆ, ਕੋਈ ਢਿੱਲਾ ਮੱਠਾ ਠੀਕ ਹੋ ਜਾਊਗਾ। ਕਿਸੇ ਤਰ੍ਹਾਂ ਦੇ ਵੀ ਕੋਈ ਕੁਛ ਵੀ ਹੋਇਆ, ਭਾਵੇਂ ਓਪਰੀ ਆ ਪਰਾਈ ਹੈ, ਠੀਕ ਹੈ, ਅਤੇ ਉਹ ਝਾੜਾ ਪਾਉਣ ਨਾਲ ਓਪਰੀ ਪਰਾਈ ਕਸਰ ਜਿਹੜੀ ਠੀਕ ਹੋ ਜਾਣੀ ਹੈ। ਸੋ ਲਾਈਕ ਕਰੋ, ਲਾਲ ਬਟਨ ਦਬਾਓ। ਸੋ ਓਕੇ, ਸੂਰਜ ਗ੍ਰਹਿਣ ਚੰਦਰ ਗ੍ਰਹਿਣ 'ਚ ਕਰ ਲਿਓ। ਬਾਹਲਾ ਕੋਈ ਵਿਧੀ ਵਿਧਾਨ ਵੱਡਾ ਹੈ ਨਹੀਂ ਹੈਗਾ ਇਹਦਾ, ਹੈ ਨਾ। ਆਮ ਹਰ ਕੋਈ ਕਰ ਸਕਦਾ ਇਹਨੂੰ, ਹਰ ਕੋਈ ਕਰ ਸਕਦਾ ਹੈ। ਬਿਨਾਂ ਗੁਰੂ ਤੋਂ ਵੀ ਤੁਸੀਂ ਕਰ ਸਕਦੇ ਹੋ, ਬਿਨਾਂ ਗੁਰੂ ਤੋਂ ਵੀ ਤੁਸੀਂ ਇਹ ਕਰ ਸਕਦੇ ਹੋ। ਸੋ ਲਾਲ ਬਟਨ ਦਬਾਓ, ਲਾਈਕ ਕਰ ਦਿਓ। ਸੋ ਆਓ ਚੱਲੀਏ ਮੰਤਰ ਵੱਲ। ਓਮ ਨਮੋ ਆਦੇਸ਼ ਗੁਰੂ ਕੋ ਬਸ਼ੀਰ ਕੀ ਬੇਟੀ ਬਾਪ ਕਹਾਂ ਗਿਓ ਕੇਵਲਾ ਕੋ ਗਿਓ ਕੇਵਲਾ ਕੱਟ ਕੀ ਨਜ਼ਰ ਝਾੜਨੇ ਕੋ ਗਿਆ। ਨਜ਼ਰ ਕਾਹੇ ਕੀ ਬਾਪ ਕੀ ਮਹਿਤਾਰੀ ਕੀ ਡਾਇਨ ਕੀ ਮਸਾਨ ਕੀ। ਜੈ ਭੈਰੋਂ ਬਾਬਾ ਛੋਟੇ ਨਜ਼ਰ ਕਾ ਤਮਾਸ਼ਾ ਸ਼ਬਦ ਸੰਚ ਪਿੰਡ ਕਾ ਪੂਰੇ ਮੰਤਰ ਈਸ਼ਵਰ ਵਾਚਾ। ਸੇ ਬੋਲਨੇ ਕਲਾਮ ਦੇ ਲਿਖ ਲਓ, ਲਿਖ ਲਓ। ਸੂਰਜ ਗ੍ਰਹਿਣ ਅੱਗੇ ਗ੍ਰਹਿਣ ਆ ਰਿਹਾ ਤੀਹ ਤਰੀਕ ਦਾ, ਅਤੇ ਤੁਸੀਂ ਇਹ ਜ਼ਰੂਰ ਕਰੋ। ਓਮ ਨਮੋ ਆਦੇਸ਼ ਗੁਰੂ ਕੋ ਬਸੀਰ ਕੀ ਬੇਟੀ ਬਾਪ ਕਹਾਂ ਗਿਓ ਕੇਵਲਾ ਕੋ ਗਿਓ ਕੇਵਲਾ ਕਾਟੇ ਕੀ ਨਜ਼ਰ ਝਾੜਨੇ ਕੋ ਗਿਆ। ਨਜ਼ਰ ਕਾਹੇ ਕੀ ਬਾਪ ਕੀ ਮਹਿਤਾਰੀ ਕੀ ਡਾਇਨ ਕੀ ਮਸਾਨ ਕੀ। ਜੈ ਭੈਰੋ ਬਾਬਾ ਛੁੱਟੇ ਨਜ਼ਰ ਕਾ ਤਮਾਸ਼ਾ ਸ਼ਬਦ ਸੰਚ ਪਿੰਡ ਕਾਚਾ ਫੁਰੇ ਮੰਤਰ ਈਸ਼ਵਰ ਵਾਚਾ। ਇਹ ਮੰਤਰ ਦੇ ਬੋਲ ਨੇ ਭਾਈ, ਇਸ ਨੂੰ ਕਿਸੇ ਵੀ ਗ੍ਰਹਿਣ ਦੇ ਵਿੱਚ ਕਰ ਲਿਓ। ਗਿਆਰਾਂ ਸੌ ਵਾਰੀ ਮੰਤਰ ਦਾ ਜਾਪ ਕਰ ਲਿਓ, ਮੰਤਰ ਸਿੱਧ ਹੋ ਜਾਣਾ। ਭੈਰੋ ਬਾਬਾ ਜੀ ਦੇ ਮੰਦਰ ਜਾਣਾ, ਗ੍ਰਹਿਣ ਤੋਂ ਪਹਿਲਾਂ ਜਾ ਆਉਣਾ, ਮੱਥਾ ਟੇਕਣਾ, ਅਰਦਾਸ ਬੇਨਤੀ ਕਰਨੀ ਹੈ। ਸਵਾ ਦੋ ਮੀਟਰ ਕੱਪੜਾ ਕਾਲਾ ਬਾਬਾ ਜੀ ਨੂੰ ਚੜਾਉਣਾ ਅਤੇ ਸਵਾ ਬੋਤਲ ਤੇਲ ਦੀ, ਸਵਾ ਕਿਲੋ ਲੱਡੂ, ਦੋ ਮਿੱਠੇ ਪਾਨ ਬਾਬਾ ਜੀ ਦੇ ਚੜ੍ਹਾ ਕੇ ਆਉਣੇ, ਅਰਦਾਸ ਬੇਨਤੀ ਲਾ ਕੇ ਆਉਣੀ ਕਿ ਬਾਬਾ ਜੀ ਸੰਗਤ ਦੀ ਭਲਾਈ ਲਈ ਮੈਂ ਆਪ ਜੀ ਦਾ ਇਹ ਮੰਤਰ ਸਿੱਧ ਕਰ ਰਿਹਾ ਅਤੇ ਕਿਰਪਾ ਕਰੋ ਇਸ ਮੰਤਰ ਦੀ ਮੈਨੂੰ ਸਿੱਧੀ ਤਾਕਤ ਦਿਓ। ਘਰ ਆ ਜਾਣਾ, ਕਾਲੇ ਬਸਤਰ ਜਦੋਂ ਤੁਸੀਂ ਬਹਿਣਾ, ਜਦੋਂ ਸੂਰਜ ਗ੍ਰਹਿਣ ਦੇ ਵਿੱਚ ਤੁਸੀਂ ਜਾਂ ਚੰਦਰ ਗ੍ਰਹਿਣ ਦੇ ਵਿੱਚ ਬਹਿਣਾ, ਸ਼ੁਭ ਮਹੂਰਤ 'ਤੇ ਤੁਸੀਂ ਬਹਿਣਾ, ਕਾਲਾ ਆਸਣ, ਕਾਲੇ ਕੱਪੜੇ ਅਤੇ ਜੋਤ ਜਗਾ ਕੇ ਦੋ ਲੱਡੂਆਂ ਦੇ ਕਾਲੇ ਟਿੱਕੇ ਲਾ ਕੇ ਤੇਲ ਦੀ ਕੜਾਹੀ ਬਣਾ ਕੇ, ਤੇਲ ਦੀ ਕੜਾਹੀ, ਦੋ ਲੱਡੂ, ਪੰਜ ਪਤਾਸੇ ਰੱਖ ਕੇ ਬਹਿ ਜਾਣਾ ਹੈ। ਗਿਆਰਾਂ ਸੌ ਵਾਰੀ ਇਸ ਮੰਤਰ ਦਾ ਜਾਪ ਕਰ ਲੈਣਾ ਅਤੇ ਮੰਤਰ ਸਿੱਧ ਹੋ ਜਾਊ। ਫਿਰ ਇਹ ਤੁਸੀਂ ਕਿਤੇ ਵੀ ਵਰਤ ਸਕਦੇ ਹੋ। ਜਿਹਦੇ ਝਾੜਾ ਪਾਓਗੇ, ਬਿਮਾਰ ਰੋਗੀ ਬੰਦਾ ਜਿਹੜਾ ਠੀਕ ਹੋ ਜਾਏਗਾ, ਭਾਵੇਂ ਉਹ ਓਪਰੀ ਪਰਾਈ ਦੀ ਆ ਕਸਰ, ਭਾਵੇਂ ਕੋਈ ਨਜ਼ਰ ਲੱਗੀ ਹੈ, ਕਿਸੇ ਤਰ੍ਹਾਂ ਦਾ ਵੀ ਕੁਛ ਵੀ ਹੈ, ਇਸ ਝਾੜੇ ਨਾਲ ਜਿਹੜਾ ਬਿਮਾਰ ਹੈ, ਰੋਗੀ ਆ, ਉਹ ਠੀਕ ਹੋ ਜਾਵੇਗਾ। ਇਹ ਸੀ ਜਿਹੜਾ ਹੈ ਸਰੀਰ ਝਾੜੇ ਦਾ ਮੰਤਰ ਹੈ, ਬਹੁਤ ਸੋਹਣਾ ਮੰਤਰ ਹੈ ਤੇ ਤੁਸੀਂ ਗਿਆਰਾਂ ਸੌ ਵਾਰੀ ਜਾਪ ਕਰ ਲੈਣਾ, ਠੀਕ ਆ ਜੀ। ਇਹ ਤੁਸੀਂ ਸ਼ੁਭ ਮਹੂਰਤ 'ਤੇ ਕਰ ਲੈਣਾ। ਅੱਗੇ ਆਉਣ ਵਾਲੇ ਨੇ ਚੰਦਰ ਗ੍ਰਹਿਣ, ਸੂਰਜ ਗ੍ਰਹਿਣ ਵਗੈਰਾ ਆਉਂਦੇ ਰਹਿੰਦੇ ਆ, ਉਹਨਾਂ ਮਹੂਰਤ ਦੇ ਵਿੱਚ ਤੁਸੀਂ ਸ਼ੁਭ ਮਹੂਰਤ ਦੇ ਵਿੱਚ ਕਰਕੇ ਇਹਨੂੰ ਸਿੱਧ ਕਰ ਲੈਣਾ। ਸਿੱਧ ਕਰਕੇ ਜਿਹਦੇ ਮਰਜ਼ੀ ਝਾੜਾ ਪਾਉਂਗੇ ਅਤੇ ਇਹ ਮੰਤਰ ਜਿਹੜਾ ਹੈ ਕੰਮ ਕਰੂਗਾ ਹੀ ਕਰੂਗਾ। ਸੋ ਕੋਈ ਵੀ ਕਰ ਸਕਦਾ, ਬਿਨਾਂ ਗੁਰੂ ਤੋਂ ਵੀ ਕਰ ਸਕਦਾ, ਕੋਈ ਜ਼ਿਆਦਾ ਬਾਹਲਾ ਜਿਹੜਾ ਹੈ ਵੱਡਾ ਵਿਧੀ ਵਿਧਾਨ ਨਹੀਂ ਹੈਗਾ, ਤੁਸੀਂ ਇਹ ਕਰ ਸਕਦੇ ਹੋ। ਸੋ ਇਹ ਸੀ ਜਿਹੜਾ ਸਰੀਰ ਝਾੜੇ ਦਾ ਮੰਤਰ। ਸੋ ਮਾਲਕ ਕਿਰਪਾ ਕਰੇ, ਸਭ ਨੂੰ ਇਹ ਮੰਤਰ ਕਰਨ ਦੀ ਆਗਿਆ ਬਖਸ਼ੇ ਤੇ ਰਹਿਮਤਾਂ ਕਰੇ। ਜਿਹੜਾ ਵੀ ਕੋਈ ਇਲਮ ਕਰਦਾ, ਇਲਮ ਦੇ ਵਿੱਚ ਕਾਮਯਾਬੀਆਂ, ਸਫਲਤਾਵਾਂ ਹਾਸਲ ਹੋਣ, ਰਿੱਧੀਆਂ ਸਿੱਧੀਆਂ ਤਾਕਤਾਂ ਮਿਲਣ। ਜੈ ਮਾਲਕਾਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ।